ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ B A semester third Punjabi ਲਾਜ਼ਮੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਟੂਡੈਂਟਸ ਦੇ ਲਈ previous_year_question_paper ਲੈ ਕੇ ਆਏ ਹਾਂ ਤੇ ਤੁਹਾਡਾ ਪਾਸਿੰਗ ਵਾਲੀ ਪਾਸਿੰਗ ਫਾਰਮੂਲੇ ਵਾਲੀ ਵੀਡੀਓ ਆਪਾਂ ਕਿਵੇਂ ਤਿਆਰੀ ਕਰਨੀ ਉਹ ਆਪਾਂ ਨੇ ਵੀਡੀਓ ਆਲਰੇਡੀ ਅਪਲੋਡ ਕਰ ਦਿੱਤੀ ਹੋਈ ਹੈ, ਤੁਸੀਂ ਇਹਨੂੰ ਜ਼ਰੂਰ ਵਾਚ ਕਰ ਲੈਣਾ। ਇਸ ਦੇ ਵਿੱਚ ਆਪਾਂ previous_year_question_paper ਦੇਖਾਂਗੇ। Regular, private and distance education ਸਾਰੇ ਸਟੂਡੈਂਟਸ ਲਈ ਇਹ ਵੀਡੀਓ ਇੰਪੋਰਟੈਂਟ ਆ। ਆਪਾਂ ਪ੍ਰਾਈਵੇਟ ਡਿਸਟੈਂਸ ਐਜੂਕੇਸ਼ਨ ਨੂੰ ਕਿਹੜੇ ਕਿਹੜੇ ਜਿਹੜੇ ਪ੍ਰੀਵੀਅਸ ਐਗਜ਼ਾਮ ਆਏ ਨੇ ਉਹ ਵੀ ਆਪਾਂ ਦੇਖਾਂਗੇ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਸਟੂਡੈਂਟਸ, ਆਪਣੇ ਸਾਰੇ ਤੁਹਾਡਾ ਟੌਪਿਕ ਟੌਪਿਕਸ ਜਿੰਨੇ ਵੀ ਨੇ ਪੰਜਾਬੀ ਲਾਜ਼ਮੀ ਸਾਰੇ ਕਵਰ ਕੀਤੇ ਨੇ। ਮੈਂ ਤੁਹਾਨੂੰ ਦਿਖਾਉਂਦੀ ਹਾਂ ਤੁਸੀਂ ਕਿਵੇਂ ਵਾਚ ਕਰਨੇ ਨੇ। ਪਲੇਲਿਸਟ ਬਣੀ ਹੋਈ ਆ, ਕਿਵੇਂ ਸਰਚ ਕਰਨੇ ਨੇ। ਤੁਸੀਂ YouTube ਤੇ Toor study classes channel ਨੂੰ ਸਰਚ ਕਰਨਾ, then ਉਸ ਤੋਂ ਬਾਅਦ ਤੁਸੀਂ ਜਿਹੜੀ ਕਿ ਪਲੇਲਿਸਟ ਦੇ ਵਿੱਚ ਆਉਣਾ। ਪਲੇਲਿਸਟ ਦੇ ਵਿੱਚ ਤੁਹਾਨੂੰ B A semester third Punjabi University Patiala all subject ਦੀ, ਜਿਹਦੇ ਵਿੱਚ ਸਾਰੇ ਸਬਜੈਕਟਸ ਕਵਰ ਕੀਤੇ ਹੋਏ ਨੇ, ਉਹ ਪਲੇਲਿਸਟ ਮਿਲੂਗੀ B A semester third Punjabi University Patiala all subjects. ਤੇ ਇਹਦਾ ਮੈਂ ਲਿੰਕ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। ਹਾਂਜੀ ਦੇਖੋ, ਇਹਦੇ ਵਿੱਚ ਇੰਗਲਿਸ਼, ਬਾਕੀ ਤੁਹਾਡੇ ਸਾਰੇ ਟੌਪਿਕਸ ਕਵਰ ਕੀਤੇ ਹੋਏ ਨੇ, ਹਿਸਟਰੀ, ਲਿਟਰੇਚਰ, ਇੰਗਲਿਸ਼, ਪੰਜਾਬੀ, ਠੀਕ ਹੈ। ਦੇਖੋ ਪੰਜਾਬੀ ਲਾਜ਼ਮੀ ਦੇ ਵੀਡੀਓਜ਼ ਤੇ ਰੋਹੀ ਬੀਆਬਾਨ ਨਾਵਲ ਪ੍ਰਸ਼ਨ ਉੱਤਰ, ਸਾਰ, ਵਿਸ਼ਾ ਵਸਤੂ, ਛੋਟੇ ਪ੍ਰਸ਼ਨ ਉੱਤਰ, ਗੋਰਾ ਘੋਟੀ, ਮਹਿ ਮਹਿੰਦਰੋ ਗਿੰਦਰ, ਗੁਰਮੁਖੀ ਲਿਪੀ, ਪੰਜਾਬੀ ਲਿਪੀ ਵਾਲੇ ਜਿਹੜੇ ਛੋਟੇ question, long question, syllabus, novel ਤੇ ਨਿੱਕੀ ਕਹਾਣੀ ਵਿੱਚ ਫਰਕ, ਫੀਚਰ ਕੀ ਹੈ, ਇਹਨਾਂ 'ਚ ਕੀ ਫਰਕ ਹੈ, ਠੀਕ ਹੈ। ਪੱਤਰਕਾਰੀ ਵਾਲੇ ਕੁਐਸਚਨ, ਨਾਵ ਨਾਵਲ ਤੇ ਨਾਵਲੇਟ ਵਿੱਚ ਅੰਤਰ, ਨਾਵਲ ਤੇ ਨਾਵਲ ਦੇ ਤੱਤ ਦਾ ਵਰਗੀਕਰਨ ਤੇ ਵਿਸ਼ੇਸ਼ ਅਖਬਾਰੀ ਰਿਪੋਰਟ, ਖੰਡੀ ਤੇ ਖੰਡੀ ਧੁਨੀਆਂ ਸਾਰੇ ਅਪਲੋਡ ਨੇ, ਠੀਕ ਹੈ। ਸੋ ਤੁਸੀਂ ਇੱਥੋਂ ਆਪਣੇ ਜਿਹੜੇ ਸਾਰੇ ਕਵਰ ਕਰੋ, ਵੀਡੀਓਜ਼ ਨੂੰ ਵਾਚ ਕਰੋ ਤੇ ਆਪਣੇ ਐਗਜ਼ਾਮ ਦੀ ਬੈਸਟ ਤਿਆਰੀ ਕਰੋ। ਤੇ ਸਟੂਡੈਂਟਸ ਜਿਹੜਾ ਕਿ ਇਹ ਜਿੰਨੇ ਵੀ previous_year_question_paper 'ਚ ਕੁਐਸਚਨਸ ਆਏ ਹੋਏ ਨੇ ਤੇ ਮਾਡਲ ਟੈਸਟ ਪੇਪਰ ਤੁਸੀਂ ਸਾਰੇ ਕਵਰ ਕਰ ਲਿਓ, ਇਹਨਾਂ ਦੇ ਵਿੱਚੋਂ ਤੁਹਾਨੂੰ ਪੱਕਾ ਐਗਜ਼ਾਮ 'ਚ ਆ ਜਾਣੇ ਨੇ। ਹਾਂਜੀ, ਪਹਿਲਾਂ ਕੀ ਪੁੱਛਿਆ, ਨਾਵਲ ਕੀ ਹੁੰਦਾ, ਇਸ ਦੇ ਸਰੂਪ ਬਾਰੇ ਜਾਣਕਾਰੀ, ਨਾਵਲ ਤੇ ਕਹਾਣੀ ਬਾਰੇ ਦੱਸ ਦਿਓ ਇਹਨਾਂ ਵਿੱਚ ਅੰਤਰ, ਤੇ ਰੋਹੀ ਬੀਆਬਾਨ ਨਾਵਲ ਬਾਰੇ ਆਪਣੇ ਵਿਚਾਰ ਦੱਸਣੇ ਨੇ ਜਾਂ ਨਾਵਲ ਰੋਹੀ ਬੀਆਬਾਨ ਦੇ ਪ੍ਰਮੁੱਖ ਪਾਤਰ। ਤੇ ਭਾਗ ਐੜੇ ਦੇ ਵਿੱਚ ਖਬਰ ਦੀ ਪਰਿਭਾਸ਼ਾ ਦਿੰਦੇ ਹੋਏ ਇਸ ਦੀ ਬਣਤਰ ਬਾਰੇ ਦੱਸਣਾ, ਵਿਸ਼ੇਸ਼ ਅਖਬਾਰੀ ਰਿਪੋਰਟ ਦੇ ਸਰੂਪ 'ਤੇ ਚਾਨਣਾ ਪਾਉਣਾ ਤੇ ਫੀਚਰ ਲੇਖਣ ਤੋਂ ਕੀ ਭਾਵ, ਇਸ ਦੇ ਤੱਤਾਂ ਬਾਰੇ ਜਾਣਕਾਰੀ ਦੇਣੀ, ਇਸ਼ਤਿਹਾਰੀ ਖਬਰ ਦੇ ਸੰਕਲਪ ਨੂੰ ਸਪਸ਼ਟ ਕਰਨਾ ਤੇ ਪੰਜਾਬੀ ਭਾਸ਼ਾ ਦੇ ਨਿਕਾਸ ਤੇ ਵਿਕਾਸ ਬਾਰੇ ਜਾਣਕਾਰੀ ਦੇਣੀ ਹੈ ਜਾਂ ਪੰਜਾਬੀ ਭਾਸ਼ਾ ਦੇ ਉਪਭਾਸ਼ਾਵਾਂ ਕਿਹੜੇ ਕਿਹੜੇ ਨੇ, ਗੁਰਮੁਖੀ ਲਿਪੀ ਦੇ ਇਤਿਹਾਸ ਬਾਰੇ ਜਾਣਕਾਰੀ, ਧੁਨੀ ਵਿਉਂਤ, ਪੰਜਾਬੀ ਧੁਨੀ ਵਿਉਂਤ ਦੀ ਵਿਆਖਿਆ, ਗੁਰਮੁਖੀ ਆਰਥੋਗ੍ਰਾਫੀ ਤੋਂ ਕੀ ਭਾਵ ਹੈ ਸਪਸ਼ਟ ਕਰੋ ਤੇ ਸੰਖੇਪ ਕੁਐਸਚਨ ਆਨਸਰ ਹੈ, ਨਾਵਲੇਟ ਤੋਂ ਕੀ ਭਾਵ ਹੈ, ਨਾਵਲ ਵਿੱਚ ਪਾਤਰ ਚਿੱਤਰਨ ਦਾ ਕੀ ਮਹੱਤਵ ਹੈ, ਨਾਵਲੇਟ ਅਤੇ ਕਹਾਣੀ ਵਿੱਚ ਕੋਈ ਦੋ ਅੰਤਰ, ਨਾਵਲ ਵਿੱਚ ਵਾਤਾਵਰਣ ਚਿੱਤਰਨ ਦਾ ਕੀ ਮਹੱਤਵ ਹੈ, ਨਾਵਲ ਰੋਹੀ ਬੀਆਬਾਨ ਦੇ ਵਿਸ਼ੇ ਬਾਰੇ ਜਾਣਕਾਰੀ, ਕਰਮਜੀਤ ਸਿੰਘ ਖੋਸਾ ਦੇ ਕੋਈ ਦੋ ਨਾਵਲਾਂ ਦੇ ਨਾਂ ਦੱਸਣੇ ਨੇ, ਮਹਿੰਦਰੋ ਦਾ ਪਾਤਰ, ਨਾਵਲ ਵਿੱਚ ਉਦਾਹਰਣ ਦੇ ਕੇ ਨਿਮਨ ਕਿਸਾਨੀ ਨੂੰ ਦਰਪੇਸ਼ ਸਮੱਸਿਆਵਾਂ ਬਾਰੇ ਲਿਖਣਾ, ਕੀ ਨਾਵਲ ਰੋਹੀ ਬੀਆਬਾਨ ਦਾ ਸਿਰਲੇਖ ਢੁਕਵਾਂ ਹੈ, ਖਬਰ ਦੀ ਵੰਡ ਕਰਨੀ ਹੈ, ਇਸ਼ਤਿਹਾਰ ਲੇਖਣ ਦੇ ਤੱਤ, ਮਲਵਈ ਉਪਭਾਸ਼ਾ ਦੇ ਕੋਈ ਦੋ ਵਿਸ਼ੇਸ਼ਤਾਵਾਂ, ਗੁਰਮੁਖੀ ਲਿਪੀ ਦੇ ਨਾਮਕਰਨ, ਸਵਰ ਕੀ ਹਨ ਤੇ ਅਖੰਡੀ ਧੁਨੀਆਂ ਕਿਹੜੀਆਂ ਕਿਹੜੀਆਂ ਨੇ।
ਹੁਣ ਆਪਾਂ ਦੇਖਦੇ ਹਾਂ, ਇਹ ਹੈਗਾ ਸੀ ਰੈਗੂਲਰ ਵਾਲਾ, ਹੁਣ ਆਪਾਂ ਪ੍ਰਾਈਵੇਟ ਡਿਸਟੈਂਸ ਐਜੂਕੇਸ਼ਨ ਵਾਲਾ ਦੇਖਦੇ ਹਾਂ। ਇਹ ਦੋ ਹਜ਼ਾਰ ਤੇਈ ਵਾਲਾ ਪੇਪਰ ਸੀ। ਹੁਣ ਉਹ ਦੋ ਹਜ਼ਾਰ ਤੇਈ 'ਚ ਕਿਹੜਾ ਕਿਹੜਾ ਕੀ ਕੀ ਪੁੱਛਿਆ ਗਿਆ ਸੀ ਡਿਸਟੈਂਸ ਐਜੂਕੇਸ਼ਨ ਦੇ ਪ੍ਰਾਈਵੇਟ ਵਾਲਾ ਪੇਪਰ। ਹਾਂਜੀ, ਪੰਜਾਬੀ ਲਾਜ਼ਮੀ, ਪ੍ਰਾਈਵੇਟ ਐਂਡ ਡਿਸਟੈਂਸ ਐਜੂਕੇਸ਼ਨ। ਇਹਦੇ 'ਚ ਪੁੱਛਿਆ ਹੋਇਆ ਸੀ ਕਹਾਣੀ ਕੀ ਹੈ, ਕਹਾਣੀ ਨੂੰ ਪਰਿਭਾਸ਼ਿਤ ਕਰਦੇ ਹੋਏ ਨਾਵਲ ਤੇ ਕਹਾਣੀ ਵਿਚਲਾ ਵਿਚਕਾਰ ਸਮਾਨਤਾ ਤੇ ਅੰਤਰ, ਜਾਂ ਨਾਵਲ ਕੀ ਹੁੰਦਾ, ਇਸ ਦੇ ਤੱਤਾਂ ਦਾ ਵਰਣਨ ਵਰਣਨ ਕਰਨਾ, ਤੇ ਰੋਹੀ ਬੀਆਬਾਨ ਨਾਵਲ ਦਾ ਵਿਸ਼ਾ ਵਸਤੂ, ਜਾਂ ਨਾਵਲ ਵਿੱਚ ਪਾਤਰਾਂ ਦਾ ਕੀ ਮਹੱਤਵ ਹੁੰਦਾ, ਰੋਹੀ ਬੀਆਬਾਨ ਨਾਵਲ ਦੇ ਆਧਾਰ 'ਤੇ ਪਾਤਰਾਂ ਦੀ ਘਾੜਤ ਤੇ ਸੁਭਾਅ ਦਾ ਵਿਸ਼ਲੇਸ਼ਣ ਕਰਨਾ, ਤੇ ਕੋਈ ਤਿੰਨ ਕਰਨੇ ਨੇ ਜਿਹੜੇ। ਖਬਰ ਕੀ ਹੁੰਦੀ ਹੈ, ਖਬਰ ਲਿਖਦੇ ਸਮੇਂ ਧਿਆਨ ਰੱਖਣ ਯੋਗ ਨੁਕਤੇ ਕਿਹੜੇ ਕਿਹੜੇ ਨੇ, ਵਿਸ਼ੇਸ਼ ਅਖਬਾਰੀ ਰਿਪੋਰਟ ਲਿਖਣ ਦੀ ਵਿਧੀ, ਇਸ਼ਤਿਹਾਰ ਲੇਖਣ ਕੀ ਹੁੰਦਾ, ਇਸ ਦੀ ਬਣਤਰ, ਫੀਚਰ ਲੇਖਣ ਦੇ ਮਹੱਤਵ ਤੇ ਨੋਟ, ਇਸ਼ਤਿਹਾਰੀ ਖਬਰ ਕੀ ਹੁੰਦੀ ਹੈ, ਕਿਉਂ ਲਿਖੀ ਜਾਂਦੀ ਹੈ, ਤੇ ਪੰਜਾਬੀ ਭਾਸ਼ਾ ਦੀਆਂ ਇਲਾਕਾਈ ਵੰਨਗੀਆਂ ਦਾ ਵਰਣਨ ਕਰਦੇ ਹੋਏ ਇਹਨਾਂ ਦੇ ਖੇਤਰ ਤੇ ਪਛਾਣ ਚਿੰਨ੍ਹ। ਲਿਪੀ ਕੀ ਹੁੰਦੀ ਹੈ, ਗੁਰਮੁਖੀ ਲਿਪੀ ਦੇ ਵਿਕਾਸ 'ਤੇ ਚਾਨਣਾ ਪਾਓ, ਗੁਰਮੁਖੀ ਆਰਥੋਗ੍ਰਾਫੀ ਸੰਬੰਧੀ ਆਪਣੇ ਵਿਚਾਰ, ਧੁਨੀ ਵਿਉਂਤ ਤੋਂ ਕੀ ਭਾਵ ਹੈ, ਉਚਾਰਨ ਸਥਾਨ ਕੀ ਹੁੰਦਾ ਹੈ, ਉਚਾਰਨ ਸਥਾਨ ਦੇ ਆਧਾਰ 'ਤੇ ਪੰਜਾਬੀ ਧੁਨੀ ਦਾ ਵਰਗੀਕਰਨ, ਨਾਵਲ ਤੇ ਨਾਵਲੇਟ ਵਿੱਚ ਅੰਤਰ, ਕਹਾਣੀ ਵਿੱਚ ਕਥਾਨਕ ਦਾ ਕੀ ਮਹੱਤਵ ਹੈ, ਕੋਈ ਦੋ ਗਲਪਕਾਰਾਂ ਦੇ ਨਾਂ ਦੱਸਣੇ ਨੇ, ਨਾਵਲ ਵਿੱਚ ਭਾਸ਼ਾ ਦਾ ਕੀ ਮਹੱਤਵ ਹੈ, ਸਿਰਲੇਖ ਕੀ ਹੁੰਦਾ ਹੈ, ਕਿੰਨੇ ਪ੍ਰਕਾਰ ਦਾ ਹੁੰਦਾ ਹੈ, ਕਰਮਜੀਤ ਸਿੰਘ ਖੋਸਾ ਦਾ ਜਨਮ ਕਦੋਂ ਹੋਇਆ, ਨਾਵਲ ਵਿਚਲੇ ਇਸਤਰੀ ਪਾਤਰਾਂ ਨਾਂ ਦੱਸਣੇ ਨੇ। ਹਾਂਜੀ, ਅੱਗੇ ਹੈਗਾ ਨੰਬਰ ਅੱਠ, ਰੋਹੀ ਬੀਆਬਾਨ ਨਾਵਲ ਦਾ ਸਿਰਲੇਖ ਢੁਕਵਾਂ ਹੈ ਤੇ ਕਿਵੇਂ, ਗੋਰਾ ਸ਼ਰਾਬ ਕਿਉਂ ਪੀਣ ਲੱਗ ਪਿਆ ਸੀ, ਨਾਵਲ ਵਿਚਲੇ ਪਾਤਰ ਗਿੰਦਰ ਬਾਰੇ ਤੁਸੀਂ ਕੀ ਜਾਣਦੇ ਹੋ, ਖਬਰ ਦੇ ਤੱਤ, ਫੀਚਰ ਲੇਖਣ ਦੀਆਂ ਦੋ ਕਿਸਮਾਂ, ਇਸ਼ਤਿਹਾਰ ਲੇਖਣ ਸਮੇਂ ਜ਼ਰੂਰੀ ਨੁਕਤਾ ਕਿਹੜਾ ਹੈ, ਵਿਸ਼ੇਸ਼ ਅਖਬਾਰੀ ਰਿਪੋਰਟ ਵਿੱਚ ਸਿਰਲੇਖ ਦਾ ਕੀ ਮਹੱਤਵ ਹੈ, ਇਸ਼ਤਿਹਾਰੀ ਖਬਰ ਦੀ ਪਰਿਭਾਸ਼ਾ, ਗੁਰਮੁਖੀ ਲਿਪੀ ਦਾ ਨਾਮਕਰਨ ਕਿਵੇਂ ਹੋਇਆ, ਢੁਕਵੇਂ ਵਿਅੰਜਨਾਂ ਬਾਰੇ ਜਾਣਕਾਰੀ ਦਿਓ, ਟ੍ਰਿਲ ਤੇ ਫਲੈਪ ਧੁਨੀਆਂ ਕੀ ਨੇ, ਸਵਰ ਕਿਸ ਨੂੰ ਕਹਿੰਦੇ ਨੇ ਤੇ ਪੰਜਾਬੀ ਦੀਆਂ ਸਵਰ ਧੁਨੀਆਂ, ਅਖੰਡੀ ਧੁਨੀਆਂ ਕੀ ਹੁੰਦੇ ਨੇ, ਕਿਸੇ ਇੱਕ ਧੁਨੀ ਬਾਰੇ ਜਾਣਕਾਰੀ ਦੇਣੀ ਹੈ। ਦੋ ਹਜ਼ਾਰ ਤੇਈ ਵਿੱਚ ਜਿਹੜਾ ਹੋਇਆ ਹੋਇਆ ਸੀ ਤੇ ਇਹ ਜਿਹੜਾ ਆਪਾਂ ਨੇ ਕੀਤਾ ਇਹ ਦੋ ਹਜ਼ਾਰ ਤੇਈ ਵਾਲਾ ਸੀ, ਠੀਕ ਹੈ। ਮਤਲਬ ਕਿ ਇਹ ਤੇਈ ਦੇ ਐਂਡ ਤੇ ਸਟਾਰਟਿੰਗ ਚੌਵੀ ਦੇ ਵਿੱਚ ਜਿਹੜੇ ਪੇਪਰ ਹੁੰਦੇ ਨੇ ਉਹ ਵਾਲਾ ਸੀ, ਠੀਕ ਹੈ। Then ਉਸ ਤੋਂ ਬਾਅਦ ਨੈਕਸਟ ਈਅਰ ਵਾਲਾ, ਮਤਲਬ ਕਿ ਇਹ ਆਪਾਂ ਕਹਿ ਸਕਦੇ ਹਾਂ ਤੇਈ ਐਂਡ ਬਾਈ ਵਾਲਾ। ਨਾਵਲ ਤੇ ਨਾਵਲੇਟ ਵਿੱਚ ਕੀ ਅੰਤਰ ਹੈ, ਨਿੱਕੀ ਕਹਾਣੀ ਕੀ ਹੁੰਦੀ ਹੈ, ਰੋਹੀ ਬੀਆਬਾਨ ਨਾਵਲ ਦਾ ਸਾਰ, ਰੋਹੀ ਬੀਆਬਾਨ ਨਾਵਲ ਦੇ ਕਲਾ ਪੱਖ ਬਾਰੇ ਜਾਣਕਾਰੀ, ਪ੍ਰੈਸ ਰਿਪੋਰਟ ਕੀ ਹੁੰਦੀ ਹੈ, ਇਸ਼ਤਿਹਾਰ ਤੇ ਇਸ਼ਤਿਹਾਰੀ ਖਬਰ ਦਾ ਵਖਰੇਵਾਂ, ਖਬਰ ਦੇ ਤੱਤ, ਫੀਚਰ ਲੇਖਣ ਕੀ ਹੁੰਦਾ ਹੈ, ਪੰਜਾਬੀ ਭਾਸ਼ਾ ਦੇ ਨਿਕਾਸ ਤੇ ਵਿਕਾਸ, ਪੰਜਾਬੀ ਭਾਸ਼ਾ ਉੱਤੇ ਕਿਹੜੇ ਭਾਸ਼ਾਵਾਂ ਦਾ ਪ੍ਰਭਾਵ ਪਿਆ, ਉਦਾਹਰਨ ਸਹਿਤ ਲਿਖੋ। ਕੀ ਗੁਰਮੁਖੀ ਲਿਪੀ ਗੁਰੂ ਨਾਨਕ ਦੇਵ ਜੀ ਜਾਂ ਗੁਰੂ ਅੰਗਦ ਦੇਵ ਜੀ ਨੇ ਬਣਾਈ, ਸਪਸ਼ਟ ਕਰੋ। ਗੁਰਮੁਖੀ ਕਿਵੇਂ ਚੰਗੀ ਤੇ ਆਦਰਸ਼ ਲਿਪੀ ਹੈ, ਗੁਰਮੁਖੀ ਆਰਥੋਗ੍ਰਾਫੀ ਸੰਬੰਧੀ ਲੇਖ। ਹਾਂਜੀ, ਮੁਖਤਿਆਰ ਮੱਧਰੇ ਨੇ ਕੀ ਕੀਤਾ ਸੀ, ਮੱਖਣ ਕੌਣ ਸੀ, ਦੇਬੂ ਕੌਣ ਸੀ, ਗੁਰਨਾਮ ਕੌਣ ਸੀ, ਰੋਹੀ ਬੀਆਬਾਨ ਨਾਵਲ ਦਾ ਅੰਤ ਕਿਹੋ ਜਿਹਾ, ਪੰਜਾਬੀ ਵਿੱਚ ਢੁਕਵੇਂ ਵਿਅੰਜਨ ਕਿਹੜੇ ਨੇ, ਅਢੁਕਵੇਂ ਵਿਅੰਜਨ ਕਿਹੜੇ ਹੁੰਦੇ ਨੇ, ਨਾਸਕੀ ਵਿਅੰਜਨ ਕਿਹੜੇ ਨੇ, ਵਰਣਮਾਲਾ ਕੀ ਹੁੰਦੀ ਹੈ, ਧੁਨੀ ਉਚਾਰਨ ਅੰਗਾਂ ਦੇ ਨਾਂ ਲਿਖੋ, ਸਵਰ ਧੁਨੀਆਂ ਕੀ ਹੁੰਦੀਆਂ ਨੇ, ਅਗਲੇਰੇ ਸਵਰ ਕਿਹਨਾਂ ਨੂੰ ਕਿਹਾ ਜਾਂਦਾ, ਇਸ਼ਤਿਹਾਰ ਕੀ ਹੁੰਦਾ ਹੈ, ਖਬਰ ਦੀ ਬਣਤਰ, ਪ੍ਰੈਸ ਰਿਪੋਰਟ ਵਿੱਚ ਲੀਡ ਕੀ ਹੁੰਦੀ ਹੈ। ਤੇ ਅੱਗੇ ਹਾਂਜੀ ਡਿਸਟੈਂਸ ਐਜੂਕੇਸ਼ਨ ਵਾਲਾ, ਨਾਵਲ ਦਾ ਵਰਗੀਕਰਨ, ਨਿੱਕੀ ਕਹਾਣੀ ਕੀ ਹੁੰਦੀ ਹੈ ਤੇ ਰੋਹੀ ਬੀਆਬਾਨ ਨਾਵਲ ਦੇ ਵਿਸ਼ੇ ਉੱਤੇ ਨੋਟ ਲਿਖਣਾ, ਰੋਹੀ ਬੀਆਬਾਨ ਨਾਵਲ ਦੇ ਕਲਾ ਪੱਖ ਬਾਰੇ ਜਾਣਕਾਰੀ ਤੇ ਪ੍ਰੈਸ ਰਿਪੋਰਟ ਦੀ ਬਣਤਰ ਤੇ ਤੱਤਾਂ ਬਾਰੇ ਜਾਣਕਾਰੀ, ਇਸ਼ਤਿਹਾਰ ਤੇ ਇਸ਼ਤਿਹਾਰੀ ਖਬਰ ਦਾ ਵਖਰੇਵਾਂ ਦਰਸਾਓ, ਖਬਰ ਦੇ ਤੱਤ, ਇਸ਼ਤਿਹਾਰੀ ਖਬਰ ਕੀ ਹੁੰਦੀ ਹੈ, ਇਸ ਦਾ ਰੁਝਾਨ ਕਿਹੋ ਜਿਹਾ, ਫੀਚਰ ਦੀ ਪਰਿਭਾਸ਼ਾ, ਇਸ ਨੂੰ ਲਿਖਣ ਦੀਆਂ ਵਿਧੀਆਂ ਤੇ ਕਿਸਮਾਂ, ਪੰਜਾਬੀ ਭਾਸ਼ਾ ਦੇ ਉਪਭਾਸ਼ਾਵਾਂ ਬਾਰੇ ਜਾਣਕਾਰੀ, ਪੰਜਾਬੀ ਭਾਸ਼ਾ ਦਾ ਮਹੱਤਵ ਦੱਸੋ, ਕੀ ਗੁਰਮੁਖੀ ਲਿਪੀ ਗੁਰੂ ਨਾਨਕ ਦੇਵ ਜੀ ਜਾਂ ਗੁਰੂ ਅੰਗਦ ਦੇਵ ਜੀ ਨੇ ਬਣਾਈ, ਸਪਸ਼ਟ ਕਰੋ, ਗੁਰਮੁਖੀ ਬਾਰੇ ਸੰਖੇਪ ਜਾਣਕਾਰੀ, ਸਹਾਇਕ ਚਿੰਨ੍ਹ ਕੀ ਹੁੰਦੇ ਨੇ, ਗੋਰੇ ਦੇ ਕਿੰਨੇ ਭੈਣ ਭਰਾ ਸੀ ਤੇ ਰੋਹੀ ਬੀਆਬਾਨ ਨਾਵਲ ਦੇ ਕਿੰਨੇ ਕਾਂਡ ਨੇ, ਸਰਜੈਂਟ ਕੌਣ ਹੈ, ਗਿੰਦਰ ਦੇ ਕਿੰਨੇ ਭਰਾ ਸਨ ਤੇ ਉਹਨਾਂ ਦੇ ਤੇ ਉਸਦੇ ਕਿਹੜੇ ਭਰਾ ਦੀ ਮੌਤ ਹੋ ਗਈ ਸੀ, ਮੱਖਣ ਕੌਣ ਸੀ, ਦੇਬੂ ਕੌਣ ਸੀ, ਬਲਵਿੰਦਰ ਸਿੰਘ ਕੌਣ ਸੀ, ਤੇਲੂ ਕੌਣ ਸੀ, ਗੋਰਾ ਤੇਲੂ ਤੇ ਗੰਤੇ ਨਾਲੋਂ ਵਿੱਥ ਕਿ ਨਾਲੋਂ ਕਿੱਥੇ ਵੱਖ ਹੋਇਆ, ਉਪਭਾਸ਼ਾ ਕੀ ਹੁੰਦੀ ਹੈ, ਪੰਜਾਬੀ ਦੇ ਉਪਭਾਸ਼ਾਵਾਂ ਜਾਂ ਉਪਭਾਸ਼ਾਵਾਂ ਦੇ ਨਾਂ ਦੱਸਣੇ ਨੇ, ਜ਼ਿਲ੍ਹਾ ਰੋਪੜ ਤੇ ਮੋਹਾਲੀ ਵਿੱਚ ਕਿਹੜੀਆਂ ਉਪਭਾਸ਼ਾ ਬੋਲੀ ਜਾਂਦੀ ਹੈ, ਕੀ ਗੁਰਮੁਖੀ ਲਿਪੀ ਦੇ ਹੋਰ ਕਿਹੜੇ ਕਿਹੜੇ ਨਾਂ ਨੇ, ਲਿਪੀ ਤੇ ਵਰਣਮਾਲਾ ਵਿੱਚ ਕੀ ਅੰਤਰ ਹੈ, ਮੁਕਤਾ ਕੀ ਹੈ, ਲਗਾਖਰ ਕੀ ਹੁੰਦੇ ਨੇ, ਪੰਜਾਬੀ ਵਿੱਚ ਕਿੰਨੇ ਲਗਾਖਰ ਨੇ, ਇਸ਼ਤਿਹਾਰੀ ਖਬਰ ਕੀ ਹੁੰਦੀ ਹੈ, ਅਗਲੇਰੇ ਸਵਰ ਕਿਹਨਾਂ ਨੂੰ ਕਿਹਾ ਜਾਂਦਾ, ਪ੍ਰੈਸ ਰਿਪੋਰਟ ਵਿੱਚ ਲੀਡ ਕੀ ਹੁੰਦੀ ਹੈ, ਕੀ ਵਸ ਖਬਰ ਇੱਕ ਵਸਤੂ ਹੈ। ਹਾਂਜੀ, ਦੋ ਹਜ਼ਾਰ ਬਾਈ ਦੇ ਵਿੱਚ ਹੋਇਆ ਹੋਇਆ। ਹੁਣ ਆਪਾਂ ਜਿਹੜਾ ਕਿ ਉਹ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਹੋਇਆ ਸੀ, ਜਨਵਰੀ ਦੋ ਹਜ਼ਾਰ ਬਾਈ, ਮਤਲਬ ਕਿ ਦੋ ਹਜ਼ਾਰ ਇੱਕੀ ਤੇ ਬਾਈ ਦੇ ਸੈਸ਼ਨ ਵਾਲਾ ਇਹ। ਨਾਵਲ ਦੇ ਤੱਤ, ਨਿੱਕੀ ਕਹਾਣੀ ਕੀ ਹੁੰਦੀ ਹੈ, ਰੋਹੀ ਬੀਆਬਾਨ ਨਾਵਲ ਦੇ ਵਿਸ਼ੇ ਤੇ ਨੋਟ ਲਿਖਣਾ, ਰੋਹੀ ਬੀਆਬਾਨ ਦਾ ਸਾਰ ਦੱਸਣਾ ਨਾਵਲ ਦਾ, ਤੇ ਪ੍ਰੈਸ ਰਿਪੋਰਟ ਦੀ ਬਣਤਰ, ਤੱਤ, ਇਸ਼ਤਿਹਾਰ ਤੇ ਇਸ਼ਤਿਹਾਰੀ ਖਬਰ ਦਾ ਵਖਰੇਵਾਂ, ਖਬਰ ਦੇ ਤੱਤ, ਇਸ਼ਤਿਹਾਰੀ ਖਬਰ ਕੀ ਹੁੰਦੀ ਹੈ, ਇਸ ਦਾ ਰੁਝਾਨ ਕਿਹੋ ਜਿਹਾ, ਤੇ ਪੰਜਾਬੀ ਭਾਸ਼ਾ ਕਿਹੜੇ ਕਿਹੜੇ ਖੇਤਰਾਂ ਵਿੱਚ ਬੋਲੀ ਜਾਂਦੀ ਹੈ, ਪੰਜਾਬੀ ਭਾਸ਼ਾ ਦਾ ਮਹੱਤਵ, ਕੀ ਗੁਰਮੁਖੀ ਲਿਪੀ ਗੁਰੂ ਨਾਨਕ ਦੇਵ ਜੀ ਜਾਂ ਗੁਰੂ ਅੰਗਦ ਦੇਵ ਜੀ ਨੇ ਬਣਾਈ ਹੈ, ਸਪਸ਼ਟ ਕਰੋ, ਗੁਰਮੁਖੀ ਬਾਰੇ ਜਾਣਕਾਰੀ ਸੰਖੇਪ, ਸਹਾਇਕ ਚਿੰਨ੍ਹ ਕੀ ਹੁੰਦੇ ਨੇ, ਗੋਰੇ ਦੇ ਕਿੰਨੇ ਭੈਣ ਭਰਾ ਹਨ, ਰੋਹੀ ਬੀਆਬਾਨ ਨਾਵਲ ਦੇ ਕਿੰਨੇ ਕਾਂਡ ਨੇ, ਸਰਜੈਂਟ ਕੌਣ ਹੈ, ਗਿੰਦਰ ਦੇ ਕਿੰਨੇ ਭਰਾ ਨੇ ਤੇ ਉਹ ਕਿਹੜੇ ਭਰਾ ਦੀ ਮੌਤ ਹੋ ਗਈ ਹੈ, ਬਲਵਿੰਦਰ ਸਿੰਘ ਕੌਣ ਸੀ, ਤੇਲੂ ਕੌਣ ਸੀ, ਗੋਰਾ ਤੇਲੂ ਤੇ ਗੰਤੇ ਨਾਲੋਂ ਕਿਵੇਂ ਵੱਖ ਹੋਇਆ, ਗੁਰਮੁਖੀ ਲਿਪੀ ਕਿਸ ਨੂੰ ਕਹਿੰਦੇ ਨੇ, ਗੁਰਮੁਖੀ ਲਿਪੀ ਕਿੰਨੀ ਪੁਰਾਣੀ ਹੈ, ਬੋਲੀ ਤੇ ਲਿਪੀ ਦਾ ਕੀ ਸੰਬੰਧ ਹੈ, ਵਰਨ ਜਾਂ ਅੱਖਰ ਕਿਸ ਨੂੰ ਕਹਿੰਦੇ ਨੇ, ਵਿਅੰਜਨ ਧੁਨੀਆਂ ਕਿਹੜੀਆਂ ਹੁੰਦੀਆਂ ਨੇ, ਕੰਠੀ ਧੁਨੀਆਂ ਦਾ ਉਚਾਰਨ ਸਥਾਨ ਕਿਹੜਾ, ਕੰਠੀ ਧੁਨੀਆਂ ਦਾ ਉਚਾਰਨ ਕਿਸ ਤਰ੍ਹਾਂ ਦਾ, ਕੀ ਖਬਰ ਇੱਕ ਵਸਤੂ ਹੈ। ਤੇ ਹਾਂਜੀ, ਅੱਗੇ ਹੈਗੇ ਨੇ ਆਪਣੇ ਮਾਡਲ ਟੈਸਟ ਪੇਪਰ ਦੋ ਨੇ। ਨਾਵਲ ਕੀ ਹੁੰਦਾ, ਇਸਦੇ ਤੱਤ, ਨਾਵਲ ਤੇ ਨਾਵਲੇਟ ਦਾ ਅੰਤਰ, ਰੋਹੀ ਬੀਆਬਾਨ ਨਾਵਲ ਦੇ ਵਿਸ਼ੇ ਦੇ ਸਮਕਾਲੀ ਜੀਵਨ, ਗੋਰੇ ਜਾਂ ਘੋਟੀ ਦਾ ਚਰਿੱਤਰ ਚਿੱਤਰਣ, ਹਾਂਜੀ, ਖਬਰ ਦੀ ਬਣਤਰ ਦੇ ਤੱਤ, ਇਸ਼ਤਿਹਾਰ ਤੇ ਇਸ਼ਤਿਹਾਰੀ ਖਬਰ ਵਿੱਚ ਫਰਕ, ਵਿਸ਼ੇਸ਼ ਅਖਬਾਰੀ ਰਿਪੋਰਟ ਕੀ ਹੁੰਦੀ ਹੈ, ਇਸ਼ਤਿਹਾਰ ਕੀ ਹੁੰਦਾ, ਇਸਦੇ ਤੱਤ, ਪੰਜਾਬੀ ਭਾਸ਼ਾ ਦੇ ਪਛਾਣ ਚਿੰਨ੍ਹ ਕਿਹੜੇ ਨੇ, ਪੰਜਾਬੀ ਭਾਸ਼ਾ ਦੇ ਗੁਆਂਢੀ ਬੋਲੀਆਂ ਨਾਲ ਕੀ ਸੰਬੰਧ ਨੇ, ਤੇ ਗੁਰਮੁਖੀ ਲਿਪੀ ਦਾ ਜਨਮ ਤੇ ਵਿਕਾਸ, ਗੁਰ ਪੰਜਾਬੀ ਬੋਲੀ ਨੂੰ ਲਿਖਣ ਲਈ ਗੁਰਮੁਖੀ ਲਿਪੀ ਕਿੰਨੀ ਕੁ ਢੁਕਵੀਂ ਆ, ਉਚਾਰਨ ਦੇ ਸਥਾਨ ਤੇ ਵਿਅੰਜਨਾਂ ਦਾ ਵਰਗੀਕਰਨ, ਭਾਗ ਈੜੀ ਦੇ ਵਿੱਚ ਨਾਵਲੇਟ ਕੀ ਹੁੰਦਾ, ਰੋਹੀ ਬੀਆਬਾਨ ਨਾਵਲ ਦੇ ਪੰਜ ਮਰਦ ਪਾਤਰਾਂ ਦੇ ਨਾਂ ਦੱਸਣੇ ਨੇ, ਮਹਿੰਦਰੋ ਗਿੰਦਰ ਨਾਲ ਆਪਣੇ ਵਿਆਹ ਤੋਂ ਅਸੰਤੁਸ਼ਟ ਹੋਈ ਕੀ ਕਹਿੰਦੀ ਹੈ, ਤੇ ਕੱਦੂ ਨਾਲ ਜਾਣ ਪਛਾਣ ਕਰਵਾਓ, ਗੋਰਾ ਮਲਾਇਆ ਵਾਲਿਆਂ ਦੇ ਪੈਸੇ ਵਾਪਸ ਕਰਨ ਲਈ ਕੀ ਕੀ ਕਰਨ ਲਈ ਤਿਆਰ ਨਹੀਂ ਸੀ ਤੇ ਕਿਉਂ, ਵਿਸ਼ੇਸ਼ ਅਖਬਾਰੀ ਰਿਪੋਰਟ ਲਿਖਣ ਦੀਆਂ ਸ਼ੈਲੀਆਂ ਕਿਹੜੀਆਂ ਨੇ, ਖਬਰ ਦੀ ਪਰਿਭਾਸ਼ਾ, ਪਾਕਿਸਤਾਨੀ ਪੰਜਾਬ ਵਿੱਚ ਬੋਲੀਆਂ ਜਾਂਦੀਆਂ ਉਪਬੋਲੀਆਂ ਨਾਂ ਦੱਸਣੇ ਨੇ। ਪੰਜਾਬੀ ਦੀ ਟਕਸਾਲੀ ਬੋਲੀ, ਗੁਰਮੁਖੀ ਦੇ ਪੈਂਤੀ ਅੱਖਰ, ਲਗਾ ਮਾਤਰਾ ਕੀ ਹੁੰਦੀਆਂ ਨੇ, ਪੰਜਾਬੀ ਦੇ ਲਗਾ ਮਾਤਰਾ, ਅਖੰਡੀ ਧੁਨੀਆਂ ਕੀ ਨੇ, ਗੁਰਮੁਖੀ ਵਿੱਚ ਕਿਹੜੇ ਨਵੇਂ ਅੱਖਰ ਸ਼ਾਮਲ ਕੀਤੇ ਗਏ ਨੇ ਤੇ ਕਿਉਂ, ਵਿਅੰਜਨ ਦੀ ਪਰਿਭਾਸ਼ਾ, ਪੰਜਾਬੀ ਵਿੱਚ ਕਿਹੜੇ ਕਿਹੜੇ ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਹੁੰਦੀ ਹੈ। ਤੇ ਨਾਵਲ ਦੀ ਪਰਿਭਾਸ਼ਾ, ਇਸ ਦੇ ਤੱਤ, ਨਾਵਲ ਤੇ ਕਹਾਣੀ ਵਿੱਚ ਕੀ ਫਰਕ ਹੈ, ਰੂਹੀ ਬਿਆਬਾਨ ਨਾਵਲ ਦਾ ਕੀ ਮਹੱਤਵ ਹੈ। ਹਾਂਜੀ, ਤੇ ਉਸ ਤੋਂ ਅੱਗੇ ਨਾਵਲ ਦੀ ਪਰਿਭਾਸ਼ਾ, ਇਸ ਦੇ ਤੱਤ, ਨਾਵਲ ਤੇ ਕਹਾਣੀ ਵਿੱਚ ਕੀ ਫਰਕ ਹੈ, ਰੂਹੀ ਬਿਆਬਾਨ ਨਾਵਲ ਦਾ ਉਦੇਸ਼ ਕੀ ਹੈ, ਮਹੱਤਵ ਹੁੰਦਾ ਉਦੇਸ਼, ਗਿੰਦਰ ਜਾਂ ਮਹਿੰਦਰੋ ਦਾ ਚਰਿੱਤਰ ਚਿਤਰਨ, ਵਿਸ਼ੇਸ਼ ਅਖਬਾਰੀ ਰਿਪੋਰਟ ਦੀ ਬਣਤਰ ਦੇ ਤੱਤ, ਇਸ਼ਤਿਹਾਰ ਤੇ ਇਸ਼ਤਿਹਾਰੀ ਖਬਰ ਦਾ ਵਖਰੇਵਾਂ, ਖਬਰ ਕੀ ਹੈ, ਇਸ਼ਤਿਹਾਰੀ ਖਬਰ ਕੀ ਹੁੰਦੀ ਹੈ, ਇਸ ਦਾ ਰੁਝਾਨ ਕਿਹੋ ਜਿਹਾ, ਪੰਜਾਬੀ ਭਾਸ਼ਾ ਦੀਆਂ ਉਪਭਾਸ਼ਾਵਾਂ ਬਾਰੇ ਜਾਣਕਾਰੀ, ਪੰਜਾਬੀ ਭਾਸ਼ਾ ਉੱਤੇ ਕਿੰਨਾਂ ਭਾਸ਼ਾਵਾਂ ਦਾ ਪ੍ਰਭਾਵ ਪਿਆ, ਉਦਾਹਰਨ ਸਹਿਤ ਲਿਖੋ। ਕੀ ਗੁਰਮੁਖੀ ਲਿਪੀ ਗੁਰੂ ਨਾਨਕ ਦੇਵ ਜੀ ਜਾਂ ਗੁਰੂ ਅੰਗਦ ਦੇਵ ਜੀ ਨੇ ਬਣਾਈ ਹੈ? ਗੁਰਮੁਖੀ ਕਿਵੇਂ ਚੰਗੀ ਤੇ ਆਦਰਸ਼ ਲਿਪੀ ਹੈ? ਸਵਰ ਕੀ ਹੁੰਦਾ ਹੈ, ਸਵਰਾਂ ਦਾ ਵਰਗੀਕਰਨ, ਨਾਵਲ ਦੀ ਪਰਿਭਾਸ਼ਾ, ਰੂਹੀ ਬਿਆਬਾਨ ਨਾਵਲ ਦੇ ਪੰਜ ਇਸਤਰੀ ਪਾਤਰ, ਜੈਲੀ ਕੌਣ ਸੀ, ਗੋਰੇ ਦੇ ਵੱਡੇ ਮਾਮੇ ਬਾਰੇ ਤੁਸੀਂ ਕੀ ਜਾਣਦੇ ਹੋ, ਰੂਹੀ ਬਿਆਬਾਨ ਨਾਵਲ ਦਾ ਇਹ ਨਾਂ ਕਿਵੇਂ ਢੁਕਵਾਂ। ਹਾਂਜੀ, ਵਿਸ਼ੇਸ਼ ਅਖਬਾਰੀ ਰਿਪੋਰਟ ਵਿੱਚ ਸੁਰਖੀ ਕਿਸ ਨੂੰ ਕਹਿੰਦੇ ਨੇ, ਇਸ਼ਤਿਹਾਰੀ ਖਬਰ ਕਿਉਂ ਬਣਾਈ ਜਾਂਦੀ ਆ, ਪੰਜਾਬੀ ਭਾਸ਼ਾ ਦਾ ਜਨਮ ਕਦੋਂ ਤੇ ਕਿੰਨਾ ਉਪਭਾਸ਼ਾ ਵਿੱਚੋਂ ਹੋਇਆ, ਪੰਜਾਬੀ ਦੀਆਂ ਭਾਰਤੀ ਖੇਤਰ ਵਿੱਚ ਬੋਲੀਆਂ ਜਾਂਦੀਆਂ ਉਪਬੋਲੀਆਂ ਦੇ ਨਾਂ, ਕੀ ਗੁਰ ਗੁਰਮੁਖੀ ਲਿਪੀ ਦਾ ਵਿਕਾਸ ਕਿੰਨਾ ਪੁਰਾਤਨ ਲਿਪੀਆਂ ਵਿੱਚ ਹੋਇਆ, ਵਰਣਮਾਲਾ ਕੀ ਹੁੰਦੀ ਹੈ, ਖੰਡੀ ਧੁਨੀਆਂ ਕੀ ਹੁੰਦੀਆਂ ਨੇ, ਪੰਜਾਬੀ ਉਚਾਰਨ ਵਿੱਚ ਨਾਸਿਕਤਾ ਤੋਂ ਕੀ ਭਾਵ ਹੈ, ਗੁਰਮੁਖੀ ਦੇ ਅਨੁਨਾਸਿਕ ਅੱਖਰ ਕਿਹੜੇ ਕਿਹੜੇ ਨੇ, ਸਵਰ ਧੁਨੀ ਦੀ ਪਰਿਭਾਸ਼ਾ ਲਿਖੋ।